ਗੱਲ ਕਰਦੇ ਹਾਂ Dinanagar ਦੀ, ਜਿੱਥੇ ਕਿ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਬੀਤੀ ਦੇਰ ਰਾਤ ਦਾ ਹੈ, ਜਿੱਥੇ ਕਿ ਦੇਰ ਰਾਤ ਜੋ ਚੋਰ ਨੇ ਉਹ ਇੱਕ ਦੁਕਾਨ ਦਾ ਸ਼ਟਰ ਤੋੜ ਕੇ, ਕੰਧ ਪਾੜ ਕੇ ਜੋ ਨੇ ਲੱਖਾਂ ਦਾ ਸਮਾਨ ਲੈ ਕੇ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਇੱਥੋਂ ਤੱਕ ਕਿ ਮਾਤਾ ਰਾਣੀ ਦੇ ਮੰਦਿਰ ਦੇ ਵਿੱਚ ਪਏ ਗੱਲੇ ਦੇ ਪੈਸੇ ਤੱਕ ਇਹ ਚੋਰ ਨਹੀਂ ਛੱਡਦੇ। ਤੁਹਾਨੂੰ ਦੱਸਦੀ ਹੈ ਕਿ Dinanagar ਦੇ ਵਿੱਚ ਇੱਕ ਇਲੈਕਟ੍ਰੋਨਿਕਸ ਦੀ ਦੁਕਾਨ ਹੈ, ਜਿਸ ਦੀ ਕਿ ਦੇਰ ਰਾਤ ਚੋਰਾਂ ਵੱਲੋਂ ਉਸ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਉਸ ਦੀ ਕੰਧ ਪਾੜੀ ਜਾਂਦੀ ਹੈ, ਕੰਧ ਪਾੜ ਕੇ ਉਹ ਅੰਦਰ ਪ੍ਰਵੇਸ਼ ਕਰਦੇ ਨੇ, ਜਿਸ ਤੋਂ ਬਾਅਦ ਉਹ ਲੱਖਾਂ ਦਾ ਦੁਕਾਨ ਦੇ ਅੰਦਰ ਪਿਆ ਸਮਾਨ ਉੱਥੋਂ ਦੀ ਚੁੱਕ ਲੈਂਦੇ ਨੇ। ਨਾਲ ਹੀ ਨਾਲ ਜੋ ਪਚਾਸੀ ਹਜ਼ਾਰ ਰੁਪਏ ਦੇ ਕਰੀਬ ਦੱਸੀ ਜਾ ਰਹੀ ਨਕਦੀ ਜੋ ਹੈ ਉਹ ਪਈ ਹੁੰਦੀ ਹੈ, ਉਸ ਨੂੰ ਵੀ ਲੈ ਲੈਂਦੇ ਨੇ ਅਤੇ ਇੱਥੋਂ ਤੱਕ ਕਿ ਮਾਤਾ ਰਾਣੀ ਦਾ ਮੰਦਿਰ ਜੋ ਕਿ ਦੁਕਾਨ ਦੇ ਅੰਦਰ ਬਣਿਆ ਹੁੰਦਾ ਹੈ, ਉਸ ਦੇ ਉਸ ਦੇ ਵਿੱਚ ਪਏ ਹੋਏ ਪੈਸੇ ਵੀ ਜੋ ਨੇ ਉਹ ਵੀ ਚੁੱਕ ਕੇ ਉਹ ਚੋਰ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਕਹਿ ਸਕਦੇ ਹਾਂ ਕਿ ਦੁਕਾਨਦਾਰਾਂ ਦਾ ਵੀ ਇਹੀ ਕਹਿਣਾ ਹੈ ਕਿ Dinanagar ਦੇ ਇਸ ਇਲਾਕੇ ਦੇ ਵਿੱਚ ਲਗਾਤਾਰ ਚੋਰੀਆਂ 'ਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਇਸ ਦੇ ਉੱਤੇ ਠੱਲ ਪੈਂਦੀ ਨਹੀਂ ਨਜ਼ਰ ਆ ਰਹੀ। ਉੱਥੇ ਹੀ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਕਾਰਵਾਈ ਹੋਵੇ ਅਤੇ ਉਹਨਾਂ ਦਾ ਸਮਾਨ ਜੋ ਹੈ ਉਹ ਉਹਨਾਂ ਨੂੰ ਵਾਪਸ ਲਿਆਉਂਦਾ ਜਾ ਸਕੇ ਅਤੇ ਚੋਰਾਂ ਦੇ ਉੱਤੇ ਅਤੇ ਚੋਰੀ ਦੀਆਂ ਇਹਨਾਂ ਘਟਨਾਵਾਂ ਦੇ ਉੱਤੇ ਠੱਲ ਪਾਈ ਜਾ ਸਕੇ। ਫਿਲਹਾਲ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੇ ਮੈਂ ਦੁਕਾਨ ਤੇ ਆਇਆ ਕਰਦਾ ਸੀ ਤੇ ਮੈਨੂੰ ਸਾਹਮਣੇ ਦੁਕਾਨ ਤੋਂ ਫੋਨ ਗਿਆ ਵੀ ਤੁਹਾਡੀ ਦੁਕਾਨ ਦੇ ਪਿੱਛੋਂ ਕੰਧ ਤੋੜ ਛੱਡੀ ਕਿਸੇ ਨੇ। ਤੇ ਜਦੋਂ ਮੈਂ ਆ ਕੇ ਵੇਖਿਆ ਤੇ ਕਾਫੀ ਕੰਮ ਤੋਂ ਕੰਧ ਤੋੜੀ ਹੋਈ ਸੀ ਉਹਨਾਂ ਨੇ। ਸਮਾਨ ਵੀ ਮੇਰੀ ਐਲ ਸੀ ਡੀਆਂ ਪਈਆਂ ਸੀ, ਬੂਫਰ ਪਏ ਸੀ, ਪੱਖੇ ਪਏ ਸੀ, ਉਹ ਕੈਸ਼ ਪਿਆ ਸੀ ਤੇ ਇਹ ਕੱਢ ਕੇ ਲੈ ਗਏ। ਤੇ ਬਾਕੀ ਜੀ ਪੁਲਿਸ ਰਿਪੋਰਟ ਕਰਾਏ ਅਸੀਂ। ਪੁਲਿਸ ਵਾਲੇ ਚਾਰ ਪੰਜ ਬੜੀ ਫੇਰਾ ਮਾਰ ਕੇ ਨਾ, ਪਰ ਇਹ ਤਾਂ ਕੋਈ ਕਾਰਵਾਈ ਦਾ ਸਾਨੂੰ ਪਤਾ ਨਹੀਂ ਕੀਤੀ ਕਿ ਜਾਂ ਨਹੀਂ ਕੀਤੀ ਹੈਗੀ ਜੀ। ਘੱਟੋ ਘੱਟ ਮੈਂ ਡੇਢ ਲੱਖ ਤੱਕ ਦਾ ਹੋ ਹੀ ਗਿਆ ਜੀ।
ਠੀਕ ਹੈ।
ਦੇਖੋ, ਮੇਰੇ ਪਚਾਸੀ ਹਜ਼ਾਰ ਰੁਪਏ ਦਾ ਕੈਸ਼ ਹੈਗਾ ਸੀ ਜਿਹੜਾ ਪਿਆ ਸੀ ਇੱਥੇ।
ਠੀਕ ਹੈ।
ਪੈਂਤੀ ਹਜ਼ਾਰ ਮੇਰੇ ਮਾਤਾ ਦੇ ਪਰ ਮੰਦਰ ਦਾ ਹੈਗਾ ਸੀ ਤੇ ਬਾਕੀ ਮੇਰੇ ਇੱਕ ਐਲ ਡੀ ਵਿੱਚ ਹੀ ਕੱਲ੍ਹ ਦੀ ਵਿੱਚ ਹੀ ਹੈਗੀ ਦਸ ਹਜ਼ਾਰ ਉਹ ਸਾਈਡ ਤੇ ਪਿਆ ਸੀ ਤੇ ਚਾਲੀ ਹਜ਼ਾਰ ਮੇਰੇ ਇੱਕ ਸਾਈਡ ਤੇ ਪਿਆ ਸੀ ਤੇ ਦਸ ਹਜ਼ਾਰ ਮੇਰੇ ਗੱਲੇ 'ਚ ਪਿਆ ਹੋਇਆ ਸੀ। ਐਲ ਡੀਆਂ ਹੋ ਗਈਆਂ, ਚਾਰ ਬੂਫਰ ਤੇ ਦੋ ਪੱਖੇ, ਚਾਰ ਪੱਖੇ ਹੋਏ। ਉਹ ਬੰਦੇ ਆਂਦੇ ਸਿਰਫ ਬੜੇ ਆ ਵੀ ਜਿਹੜੇ ਖਾਲੀ ਪਲਾਟ ਪਿਆ ਉਹ 'ਚ ਆਂਦੇ ਬੜੇ ਆ, ਵੇਖੇ ਆ, ਪਰ ਜਾਂਦੇ ਹੋਏ ਨਹੀਂ ਵੇਖੇ ਕਿਉਂ ਲਾਈਟ ਚੱਲ ਗਈ ਦੀ, ਹਨੇਰੇ ਵਿੱਚ ਪਤਾ ਨਹੀਂ ਲੱਗਾ ਵੀ ਗਏ ਕਰਨ ਨਿਕਲੇ ਕਿੱਧਰ ਨੂੰ ਗਏ ਨੇ। ਦੁਕਾਨ ਤੋਂ ਬੈਕ ਸਾਈਡ ਤੋਂ ਜੀ।
ਗੱਲ ਕਰਦੇ ਹਾਂ Dinanagar ਦੀ, ਜਿੱਥੇ ਕਿ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਬੀਤੀ ਦੇਰ ਰਾਤ ਦਾ ਹੈ, ਜਿੱਥੇ ਕਿ ਦੇਰ ਰਾਤ ਜੋ ਚੋਰ ਨੇ ਉਹ ਇੱਕ ਦੁਕਾਨ ਦਾ ਸ਼ਟਰ ਤੋੜ ਕੇ, ਕੰਧ ਪਾੜ ਕੇ ਜੋ ਨੇ ਲੱਖਾਂ ਦਾ ਸਮਾਨ ਲੈ ਕੇ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਇੱਥੋਂ ਤੱਕ ਕਿ ਮਾਤਾ ਰਾਣੀ ਦੇ ਮੰਦਿਰ ਦੇ ਵਿੱਚ ਪਏ ਗੱਲੇ ਦੇ ਪੈਸੇ ਤੱਕ ਇਹ ਚੋਰ ਨਹੀਂ ਛੱਡਦੇ। ਤੁਹਾਨੂੰ ਦੱਸਦੀ ਹੈ ਕਿ Dinanagar ਦੇ ਵਿੱਚ ਇੱਕ ਇਲੈਕਟ੍ਰੋਨਿਕਸ ਦੀ ਦੁਕਾਨ ਹੈ, ਜਿਸ ਦੀ ਕਿ ਦੇਰ ਰਾਤ ਚੋਰਾਂ ਵੱਲੋਂ ਉਸ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਉਸ ਦੀ ਕੰਧ ਪਾੜੀ ਜਾਂਦੀ ਹੈ, ਕੰਧ ਪਾੜ ਕੇ ਉਹ ਅੰਦਰ ਪ੍ਰਵੇਸ਼ ਕਰਦੇ ਨੇ, ਜਿਸ ਤੋਂ ਬਾਅਦ ਉਹ ਲੱਖਾਂ ਦਾ ਦੁਕਾਨ ਦੇ ਅੰਦਰ ਪਿਆ ਸਮਾਨ ਉੱਥੋਂ ਦੀ ਚੁੱਕ ਲੈਂਦੇ ਨੇ। ਨਾਲ ਹੀ ਨਾਲ ਜੋ ਪਚਾਸੀ ਹਜ਼ਾਰ ਰੁਪਏ ਦੇ ਕਰੀਬ ਦੱਸੀ ਜਾ ਰਹੀ ਨਕਦੀ ਜੋ ਹੈ ਉਹ ਪਈ ਹੁੰਦੀ ਹੈ, ਉਸ ਨੂੰ ਵੀ ਲੈ ਲੈਂਦੇ ਨੇ ਅਤੇ ਇੱਥੋਂ ਤੱਕ ਕਿ ਮਾਤਾ ਰਾਣੀ ਦਾ ਮੰਦਿਰ ਜੋ ਕਿ ਦੁਕਾਨ ਦੇ ਅੰਦਰ ਬਣਿਆ ਹੁੰਦਾ ਹੈ, ਉਸ ਦੇ ਉਸ ਦੇ ਵਿੱਚ ਪਏ ਹੋਏ ਪੈਸੇ ਵੀ ਜੋ ਨੇ ਉਹ ਵੀ ਚੁੱਕ ਕੇ ਉਹ ਚੋਰ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਕਹਿ ਸਕਦੇ ਹਾਂ ਕਿ ਦੁਕਾਨਦਾਰਾਂ ਦਾ ਵੀ ਇਹੀ ਕਹਿਣਾ ਹੈ ਕਿ Dinanagar ਦੇ ਇਸ ਇਲਾਕੇ ਦੇ ਵਿੱਚ ਲਗਾਤਾਰ ਚੋਰੀਆਂ 'ਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਇਸ ਦੇ ਉੱਤੇ ਠੱਲ ਪੈਂਦੀ ਨਹੀਂ ਨਜ਼ਰ ਆ ਰਹੀ। ਉੱਥੇ ਹੀ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਕਾਰਵਾਈ ਹੋਵੇ ਅਤੇ ਉਹਨਾਂ ਦਾ ਸਮਾਨ ਜੋ ਹੈ ਉਹ ਉਹਨਾਂ ਨੂੰ ਵਾਪਸ ਲਿਆਉਂਦਾ ਜਾ ਸਕੇ ਅਤੇ ਚੋਰਾਂ ਦੇ ਉੱਤੇ ਅਤੇ ਚੋਰੀ ਦੀਆਂ ਇਹਨਾਂ ਘਟਨਾਵਾਂ ਦੇ ਉੱਤੇ ਠੱਲ ਪਾਈ ਜਾ ਸਕੇ। ਫਿਲਹਾਲ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੇ ਮੈਂ ਦੁਕਾਨ ਤੇ ਆਇਆ ਕਰਦਾ ਸੀ ਤੇ ਮੈਨੂੰ ਸਾਹਮਣੇ ਦੁਕਾਨ ਤੋਂ ਫੋਨ ਗਿਆ ਵੀ ਤੁਹਾਡੀ ਦੁਕਾਨ ਦੇ ਪਿੱਛੋਂ ਕੰਧ ਤੋੜ ਛੱਡੀ ਕਿਸੇ ਨੇ। ਤੇ ਜਦੋਂ ਮੈਂ ਆ ਕੇ ਵੇਖਿਆ ਤੇ ਕਾਫੀ ਕੰਮ ਤੋਂ ਕੰਧ ਤੋੜੀ ਹੋਈ ਸੀ ਉਹਨਾਂ ਨੇ। ਸਮਾਨ ਵੀ ਮੇਰੀ ਐਲ ਸੀ ਡੀਆਂ ਪਈਆਂ ਸੀ, ਬੂਫਰ ਪਏ ਸੀ, ਪੱਖੇ ਪਏ ਸੀ, ਉਹ ਕੈਸ਼ ਪਿਆ ਸੀ ਤੇ ਇਹ ਕੱਢ ਕੇ ਲੈ ਗਏ। ਤੇ ਬਾਕੀ ਪੁਲਿਸ ਰਿਪੋਰਟ ਕਰਾਏ ਅਸੀਂ। ਪੁਲਿਸ ਵਾਲੇ ਚਾਰ ਪੰਜ ਬੜੀ ਫੇਰਾ ਮਾਰ ਕੇ ਨਾ, ਪਰ ਇਹ ਤਾਂ ਕੋਈ ਕਾਰਵਾਈ ਦਾ ਸਾਨੂੰ ਕੋਈ ਪਤਾ ਨਹੀਂ ਕੀਤੀ ਕਿ ਜਾਂ ਨਹੀਂ ਕੀਤੀ ਹੈਗੀ ਜੀ। ਘੱਟੋ ਘੱਟ ਮੈਂ ਡੇਢ ਲੱਖ ਤੱਕ ਦਾ ਹੋ ਹੀ ਗਿਆ ਜੀ।
ਠੀਕ ਹੈ।
ਦੇਖੋ, ਮੇਰੇ ਪਚਾਸੀ ਹਜ਼ਾਰ ਰੁਪਏ ਦਾ ਕੈਸ਼ ਹੈਗਾ ਸੀ ਜਿਹੜਾ ਪਿਆ ਸੀ ਇੱਥੇ।
ਠੀਕ ਹੈ।
ਪੈਂਤੀ ਹਜ਼ਾਰ ਮੇਰੇ ਮਾਤਾ ਦੇ ਉੱਪਰ ਮੰਦਰ ਦਾ ਹੈਗਾ ਸੀ ਤੇ ਬਾਕੀ ਮੇਰੇ ਇੱਕ ਐਲ ਡੀ ਵਿੱਚ ਹੀ ਕੱਲ੍ਹ ਦੀ ਵਿੱਚ ਹੀ ਹੈਗੀ ਦਸ ਹਜ਼ਾਰ ਉਹ ਸਾਈਡ ਤੇ ਪਿਆ ਸੀ ਤੇ ਚਾਲੀ ਹਜ਼ਾਰ ਮੇਰੇ ਇੱਕ ਸਾਈਡ ਤੇ ਪਿਆ ਸੀ ਤੇ ਦਸ ਹਜ਼ਾਰ ਮੇਰੇ ਗੱਲੇ 'ਚ ਪਿਆ ਹੋਇਆ ਸੀ। ਐਲ ਡੀਆਂ ਹੋ ਗਈਆਂ, ਚਾਰ ਬੂਫਰ ਤੇ ਦੋ ਪੱਖੇ, ਚਾਰ ਪੱਖੇ ਹੋਏ। ਉਹ ਬੰਦੇ ਆਂਦੇ ਸਿਰਫ ਬੜੇ ਆ ਵੀ ਜਿਹੜੇ ਖਾਲੀ ਪਲਾਟ ਪਿਆ ਉਹ 'ਚ ਆਂਦੇ ਬੜੇ ਆ, ਵੇਖੇ ਆ, ਪਰ ਜਾਂਦੇ ਹੋਏ ਨਹੀਂ ਵੇਖੇ ਕਿਉਂ ਲਾਈਟ ਚੱਲ ਗਈ ਦੀ, ਹਨੇਰੇ ਵਿੱਚ ਪਤਾ ਨਹੀਂ ਲੱਗਾ ਵੀ ਗਏ ਕਰਨ ਨਿਕਲੇ ਕਿੱਧਰ ਨੂੰ ਗਏ ਨੇ। ਦੁਕਾਨ ਤੋਂ ਬੈਕ ਸਾਈਡ ਤੋਂ ਜੀ।
ਗੱਲ ਕਰਦੇ ਹਾਂ Dinanagar ਦੀ, ਜਿੱਥੇ ਕਿ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਬੀਤੀ ਦੇਰ ਰਾਤ ਦਾ ਹੈ, ਜਿੱਥੇ ਕਿ ਦੇਰ ਰਾਤ ਜੋ ਚੋਰ ਨੇ ਉਹ ਇੱਕ ਦੁਕਾਨ ਦਾ ਸ਼ਟਰ ਤੋੜ ਕੇ, ਕੰਧ ਪਾੜ ਕੇ ਜੋ ਨੇ ਲੱਖਾਂ ਦਾ ਸਮਾਨ ਲੈ ਕੇ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਇੱਥੋਂ ਤੱਕ ਕਿ ਮਾਤਾ ਰਾਣੀ ਦੇ ਮੰਦਿਰ ਦੇ ਵਿੱਚ ਪਏ ਗੱਲੇ ਦੇ ਪੈਸੇ ਤੱਕ ਇਹ ਚੋਰ ਨਹੀਂ ਛੱਡਦੇ। ਤੁਹਾਨੂੰ ਦੱਸਦੀ ਹੈ ਕਿ Dinanagar ਦੇ ਵਿੱਚ ਇੱਕ ਇਲੈਕਟ੍ਰੋਨਿਕਸ ਦੀ ਦੁਕਾਨ ਹੈ, ਜਿਸ ਦੀ ਕਿ ਦੇਰ ਰਾਤ ਚੋਰਾਂ ਵੱਲੋਂ ਉਸ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਉਸ ਦੀ ਕੰਧ ਪਾੜੀ ਜਾਂਦੀ ਹੈ, ਕੰਧ ਪਾੜ ਕੇ ਉਹ ਅੰਦਰ ਪ੍ਰਵੇਸ਼ ਕਰਦੇ ਨੇ, ਜਿਸ ਤੋਂ ਬਾਅਦ ਉਹ ਲੱਖਾਂ ਦਾ ਦੁਕਾਨ ਦੇ ਅੰਦਰ ਪਿਆ ਸਮਾਨ ਉੱਥੋਂ ਦੀ ਚੁੱਕ ਲੈਂਦੇ ਨੇ। ਨਾਲ ਹੀ ਨਾਲ ਜੋ ਪਚਾਸੀ ਹਜ਼ਾਰ ਰੁਪਏ ਦੇ ਕਰੀਬ ਦੱਸੀ ਜਾ ਰਹੀ ਨਕਦੀ ਜੋ ਹੈ ਉਹ ਪਈ ਹੁੰਦੀ ਹੈ, ਉਸ ਨੂੰ ਵੀ ਲੈ ਲੈਂਦੇ ਨੇ ਅਤੇ ਇੱਥੋਂ ਤੱਕ ਕਿ ਮਾਤਾ ਰਾਣੀ ਦਾ ਮੰਦਿਰ ਜੋ ਕਿ ਦੁਕਾਨ ਦੇ ਅੰਦਰ ਬਣਿਆ ਹੁੰਦਾ ਹੈ, ਉਸ ਦੇ ਉਸ ਦੇ ਵਿੱਚ ਪਏ ਹੋਏ ਪੈਸੇ ਵੀ ਜੋ ਨੇ ਉਹ ਵੀ ਚੁੱਕ ਕੇ ਉਹ ਚੋਰ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਕਹਿ ਸਕਦੇ ਹਾਂ ਕਿ ਦੁਕਾਨਦਾਰਾਂ ਦਾ ਵੀ ਇਹੀ ਕਹਿਣਾ ਹੈ ਕਿ Dinanagar ਦੇ ਇਸ ਇਲਾਕੇ ਦੇ ਵਿੱਚ ਲਗਾਤਾਰ ਚੋਰੀਆਂ 'ਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਇਸ ਦੇ ਉੱਤੇ ਠੱਲ ਪੈਂਦੀ ਨਹੀਂ ਨਜ਼ਰ ਆ ਰਹੀ। ਉੱਥੇ ਹੀ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਕਾਰਵਾਈ ਹੋਵੇ ਅਤੇ ਉਹਨਾਂ ਦਾ ਸਮਾਨ ਜੋ ਹੈ ਉਹ ਉਹਨਾਂ ਨੂੰ ਵਾਪਸ ਲਿਆਉਂਦਾ ਜਾ ਸਕੇ ਅਤੇ ਚੋਰਾਂ ਦੇ ਉੱਤੇ ਅਤੇ ਚੋਰੀ ਦੀਆਂ ਇਹਨਾਂ ਘਟਨਾਵਾਂ ਦੇ ਉੱਤੇ ਠੱਲ ਪਾਈ ਜਾ ਸਕੇ। ਫਿਲਹਾਲ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੇ ਮੈਂ ਦੁਕਾਨ ਤੇ ਆਇਆ ਕਰਦਾ ਸੀ ਤੇ ਮੈਨੂੰ ਸਾਹਮਣੇ ਦੁਕਾਨ ਤੋਂ ਫੋਨ ਗਿਆ ਵੀ ਤੁਹਾਡੀ ਦੁਕਾਨ ਦੇ ਪਿੱਛੋਂ ਕੰਧ ਤੋੜ ਛੱਡੀ ਕਿਸੇ ਨੇ। ਤੇ ਜਦੋਂ ਮੈਂ ਆ ਕੇ ਵੇਖਿਆ ਤੇ ਕਾਫੀ ਕੰਮ ਤੋਂ ਕੰਧ ਤੋੜੀ ਹੋਈ ਸੀ ਉਹਨਾਂ ਨੇ। ਸਮਾਨ ਵੀ ਮੇਰੀ ਐਲ ਸੀ ਡੀਆਂ ਪਈਆਂ ਸੀ, ਬੂਫਰ ਪਏ ਸੀ, ਪੱਖੇ ਪਏ ਸੀ, ਉਹ ਕੈਸ਼ ਪਿਆ ਸੀ ਤੇ ਇਹ ਕੱਢ ਕੇ ਲੈ ਗਏ।
ਤੇ ਬਾਕੀ ਪੁਲਿਸ ਰਿਪੋਰਟ ਕਰਾਏ ਆ ਅਸੀਂ। ਪੁਲਿਸ ਵਾਲੇ ਚਾਰ ਪੰਜ ਬੜੀ ਫੇਰਾ ਮਾਰ ਕੇ ਨਾ, ਪਰ ਇਹ ਤਾਂ ਕੋਈ ਕਾਰਵਾਈ ਦਾ ਸਾਨੂੰ ਕੋਈ ਪਤਾ ਨਹੀਂ ਕੀਤੀ ਕਿ ਜਾਂ ਨਹੀਂ ਕੀਤੀ ਹੈਗੀ ਜੀ। ਘੱਟੋ ਘੱਟ ਮੈਂ ਡੇਢ ਲੱਖ ਤੱਕ ਦਾ ਹੋ ਹੀ ਗਿਆ ਜੀ।
ਠੀਕ ਹੈ।
ਦੇਖੋ, ਮੇਰੇ ਪਚਾਸੀ ਹਜ਼ਾਰ ਰੁਪਏ ਦਾ ਕੈਸ਼ ਹੈਗਾ ਸੀ ਜਿਹੜਾ ਪਿਆ ਸੀ ਇੱਥੇ।
ਠੀਕ ਹੈ।
ਪੈਂਤੀ ਹਜ਼ਾਰ ਮੇਰੇ ਮਾਤਾ ਦੇ ਉੱਪਰ ਮੰਦਰ ਦਾ ਹੈਗਾ ਸੀ ਤੇ ਬਾਕੀ ਮੇਰੇ ਇੱਕ ਐਲ ਡੀ ਵਿੱਚ ਹੀ ਕੱਲ੍ਹ ਦੀ ਵੇਚੀ ਹੈਗੀ ਦਸ ਹਜ਼ਾਰ, ਉਹ ਸਾਈਡ ਤੇ ਪਿਆ ਸੀ ਤੇ ਚਾਲੀ ਹਜ਼ਾਰ ਮੇਰੇ ਇੱਕ ਸਾਈਡ ਤੇ ਪਿਆ ਸੀ ਤੇ ਦਸ ਹਜ਼ਾਰ ਮੇਰੇ ਗੱਲੇ 'ਚ ਪਿਆ ਹੋਇਆ ਸੀ। ਐਲ ਡੀਆਂ ਹੋ ਗਈਆਂ, ਚਾਰ ਬੂਫਰ ਤੇ ਦੋ ਪੱਖੇ, ਚਾਰ ਪੱਖੇ ਹੋਏ। ਉਹ ਬੰਦੇ ਆਂਦੇ ਸਿਰਫ ਬੜੇ ਆ ਵੀ ਜਿਹੜੇ ਖਾਲੀ ਪਲਾਟ ਪਿਆ ਉਹ 'ਚ ਆਂਦੇ ਬੜੇ ਆ, ਵੇਖੇ ਆ, ਪਰ ਜਾਂਦੇ ਹੋਏ ਨਹੀਂ ਵੇਖੇ ਕਿਉਂ ਲਾਈਟ ਚੱਲ ਗਈ ਦੀ, ਹਨੇਰੇ ਵਿੱਚ ਪਤਾ ਨਹੀਂ ਲੱਗਾ ਵੀ ਗਏ ਕਰਨ ਨਿਕਲੇ ਕਿੱਧਰ ਨੂੰ ਗਏ ਨੇ। ਦੁਕਾਨ ਤੋਂ ਬੈਕ ਸਾਈਡ ਤੋਂ ਜੀ।
ਗੱਲ ਕਰਦੇ ਹਾਂ Dinanagar ਦੀ, ਜਿੱਥੇ ਕਿ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਬੀਤੀ ਦੇਰ ਰਾਤ ਦਾ ਹੈ, ਜਿੱਥੇ ਕਿ ਦੇਰ ਰਾਤ ਜੋ ਚੋਰ ਨੇ ਉਹ ਇੱਕ ਦੁਕਾਨ ਦਾ ਸ਼ਟਰ ਤੋੜ ਕੇ, ਕੰਧ ਪਾੜ ਕੇ ਜੋ ਨੇ ਲੱਖਾਂ ਦਾ ਸਮਾਨ ਲੈ ਕੇ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਇੱਥੋਂ ਤੱਕ ਕਿ ਮਾਤਾ ਰਾਣੀ ਦੇ ਮੰਦਿਰ ਦੇ ਵਿੱਚ ਪਏ ਗੱਲੇ ਦੇ ਪੈਸੇ ਤੱਕ ਇਹ ਚੋਰ ਨਹੀਂ ਛੱਡਦੇ। ਤੁਹਾਨੂੰ ਦੱਸਦੀ ਹੈ ਕਿ Dinanagar ਦੇ ਵਿੱਚ ਇੱਕ ਇਲੈਕਟ੍ਰੋਨਿਕਸ ਦੀ ਦੁਕਾਨ ਹੈ, ਜਿਸ ਦੀ ਕਿ ਦੇਰ ਰਾਤ ਚੋਰਾਂ ਵੱਲੋਂ ਉਸ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਉਸ ਦੀ ਕੰਧ ਪਾੜੀ ਜਾਂਦੀ ਹੈ, ਕੰਧ ਪਾੜ ਕੇ ਉਹ ਅੰਦਰ ਪ੍ਰਵੇਸ਼ ਕਰਦੇ ਨੇ, ਜਿਸ ਤੋਂ ਬਾਅਦ ਉਹ ਲੱਖਾਂ ਦਾ ਦੁਕਾਨ ਦੇ ਅੰਦਰ ਪਿਆ ਸਮਾਨ ਉੱਥੋਂ ਦੀ ਚੁੱਕ ਲੈਂਦੇ ਨੇ। ਨਾਲ ਹੀ ਨਾਲ ਜੋ ਪਚਾਸੀ ਹਜ਼ਾਰ ਰੁਪਏ ਦੇ ਕਰੀਬ ਦੱਸੀ ਜਾ ਰਹੀ ਨਕਦੀ ਜੋ ਹੈ ਉਹ ਪਈ ਹੁੰਦੀ ਹੈ, ਉਸ ਨੂੰ ਵੀ ਲੈ ਲੈਂਦੇ ਨੇ ਅਤੇ ਇੱਥੋਂ ਤੱਕ ਕਿ ਮਾਤਾ ਰਾਣੀ ਦਾ ਮੰਦਿਰ ਜੋ ਕਿ ਦੁਕਾਨ ਦੇ ਅੰਦਰ ਬਣਿਆ ਹੁੰਦਾ ਹੈ, ਉਸ ਦੇ ਉਸ ਦੇ ਵਿੱਚ ਪਏ ਹੋਏ ਪੈਸੇ ਵੀ ਜੋ ਨੇ ਉਹ ਵੀ ਚੁੱਕ ਕੇ ਉਹ ਚੋਰ ਉੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਕਹਿ ਸਕਦੇ ਹਾਂ ਕਿ ਦੁਕਾਨਦਾਰਾਂ ਦਾ ਵੀ ਇਹੀ ਕਹਿਣਾ ਹੈ ਕਿ Dinanagar ਦੇ ਇਸ ਇਲਾਕੇ ਦੇ ਵਿੱਚ ਲਗਾਤਾਰ ਚੋਰੀਆਂ 'ਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਇਸ ਦੇ ਉੱਤੇ ਠੱਲ ਪੈਂਦੀ ਨਹੀਂ ਨਜ਼ਰ ਆ ਰਹੀ। ਉੱਥੇ ਹੀ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਕਾਰਵਾਈ ਹੋਵੇ ਅਤੇ ਉਹਨਾਂ ਦਾ ਸਮਾਨ ਜੋ ਹੈ ਉਹ ਉਹਨਾਂ ਨੂੰ ਵਾਪਸ ਲਿਆਉਂਦਾ ਜਾ ਸਕੇ ਅਤੇ ਚੋਰਾਂ ਦੇ ਉੱਤੇ ਅਤੇ ਚੋਰੀ ਦੀਆਂ ਇਹਨਾਂ ਘਟਨਾਵਾਂ ਦੇ ਉੱਤੇ ਠੱਲ ਪਾਈ ਜਾ ਸਕੇ। ਫਿਲਹਾਲ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੇ ਮੈਂ ਦੁਕਾਨ ਤੇ ਆਇਆ ਕਰਦਾ ਸੀ ਤੇ ਮੈਨੂੰ ਸਾਹਮਣੇ ਦੁਕਾਨ ਤੋਂ ਫੋਨ ਗਿਆ ਵੀ ਤੁਹਾਡੀ ਦੁਕਾਨ ਦੇ ਪਿੱਛੋਂ ਕੰਧ ਤੋੜ ਛੱਡੀ ਕਿਸੇ ਨੇ। ਤੇ ਜਦੋਂ ਮੈਂ ਆ ਕੇ ਵੇਖਿਆ ਤੇ ਕਾਫੀ ਕੰਮ ਤੋਂ ਕੰਧ ਤੋੜੀ ਹੋਈ ਸੀ ਉਹਨਾਂ ਨੇ। ਸਮਾਨ ਵੀ ਮੇਰੀ ਐਲ ਸੀ ਡੀਆਂ ਪਈਆਂ ਸੀ, ਬੂਫਰ ਪਏ ਸੀ, ਪੱਖੇ ਪਏ ਸੀ, ਉਹ ਕੈਸ਼ ਪਿਆ ਸੀ ਤੇ ਇਹ ਕੱਢ ਕੇ ਲੈ ਗਏ। ਤੇ ਬਾਕੀ ਪੁਲਿਸ ਰਿਪੋਰਟ ਕਰਾਏ ਆ ਅਸੀਂ। ਪੁਲਿਸ ਵਾਲੇ ਚਾਰ ਪੰਜ ਬੜੀ ਫੇਰਾ ਮਾਰ ਕੇ ਨਾ, ਪਰ ਇਹ ਤਾਂ ਕੋਈ ਕਾਰਵਾਈ ਦਾ ਸਾਨੂੰ ਕੋਈ ਪਤਾ ਨਹੀਂ ਕੀਤੀ ਕਿ ਜਾਂ ਨਹੀਂ ਕੀਤੀ ਹੈਗੀ ਜੀ। ਘੱਟੋ ਘੱਟ ਮੈਂ ਡੇਢ ਲੱਖ ਤੱਕ ਦਾ ਹੋ ਹੀ ਗਿਆ ਜੀ।
ਠੀਕ ਹੈ।
ਦੇਖੋ, ਮੇਰੇ ਪਚਾਸੀ ਹਜ਼ਾਰ ਰੁਪਏ ਦਾ ਕੈਸ਼ ਹੈਗਾ ਸੀ ਜਿਹੜਾ ਪਿਆ ਸੀ ਇੱਥੇ।
ਠੀਕ ਹੈ।
ਪੈਂਤੀ ਹਜ਼ਾਰ ਮੇਰੇ ਮਾਤਾ ਦੇ ਉੱਪਰ ਮੰਦਰ ਦਾ ਹੈਗਾ ਸੀ ਤੇ ਬਾਕੀ ਮੇਰੇ ਇੱਕ ਐਲ ਡੀ ਵਿੱਚ ਹੀ ਕੱਲ੍ਹ ਦੀ ਵੇਚੀ ਹੈਗੀ ਦਸ ਹਜ਼ਾਰ, ਉਹ ਸਾਈਡ ਤੇ ਪਿਆ ਸੀ ਤੇ ਚਾਲੀ ਹਜ਼ਾਰ ਮੇਰੇ ਇੱਕ ਸਾਈਡ ਤੇ ਪਿਆ ਸੀ ਤੇ ਦਸ ਹਜ਼ਾਰ ਮੇਰੇ ਗੱਲੇ 'ਚ ਪਿਆ ਹੋਇਆ ਸੀ। ਐਲ ਡੀਆਂ ਹੋ ਗਈਆਂ, ਚਾਰ ਬੂਫਰ ਤੇ ਦੋ ਪੱਖੇ, ਚਾਰ ਪੱਖੇ ਹੋਏ। ਉਹ ਬੰਦੇ ਆਂਦੇ ਸਿਰਫ ਬੜੇ ਆ ਵੀ ਜਿਹੜੇ ਖਾਲੀ ਪਲਾਟ ਪਿਆ ਉਹ 'ਚ ਆਂਦੇ ਬੜੇ ਆ, ਵੇਖੇ ਆ, ਪਰ ਜਾਂਦੇ ਹੋਏ ਨਹੀਂ ਵੇਖੇ ਕਿਉਂ ਲਾਈਟ ਚੱਲ ਗਈ ਦੀ, ਹਨੇਰੇ ਵਿੱਚ ਪਤਾ ਨਹੀਂ ਲੱਗਾ ਵੀ ਗਏ ਕਰਨ ਨਿਕਲੇ ਕਿੱਧਰ ਨੂੰ ਗਏ ਨੇ। ਦੁਕਾਨ ਤੋਂ ਬੈਕ ਸਾਈਡ ਤੋਂ ਜੀ।